ਜਿੰਦਰ ਗਿੱਲ। ਅੱਜ ਇੱਕ United trade Union ਵੱਲੋਂ ਮੈਂ ਸਾਰੀ ਸਾਡੀ ਟਰਾਂਸਪੋਰਟ ਨੂੰ ਅਪੀਲ ਕਰਨੀ ਚਾਹੁੰਦਾ ਕਿ ਜਿਵੇਂ ਬਰਨਾਲੇ ਦੇ ਵਿੱਚ ਸਾਡੇ ਜਿਹੜੇ ਪ੍ਰਧਾਨ ਸੀ, ਚਲੋ ਜਿਹੜੀ ਕਿਸੇ ਵੀ ਯੂਨੀਅਨ ਨਾਲ ਜੁੜੇ ਸੀ, ਉਹਨਾਂ ਨੇ ਆਪਣੀ ਦਿਲਵਧੀ ਕਰਕੇ ਜਗਾੜੂ ਰੇਹੜੀਆਂ ਜਿਹੜੀਆਂ ਥਾਣੇ ਦੇ ਵਿੱਚ ਲਵਾ ਕੇ ਚਲਾਨ ਕਰਾਏ, ਬੌਂਡ ਕਰਾਈਆਂ। ਇਸ ਤਰ੍ਹਾਂ ਹੀ ਅਸੀਂ ਸੀਐਮ ਭਗਵੰਤ ਮਾਨ ਜੀ ਨੂੰ ਬੇਨਤੀ ਕਰਦੇ ਹਾਂ ਕਿ ਜੇ ਅਦਰਵਾਈਜ਼ ਤੁਸੀਂ ਕਾਰਵਾਈ ਨਾ ਕੀਤੀ ਤੇ ਪੂਰੇ ਪੰਜਾਬ 'ਚ ਇਸ ਤਰ੍ਹਾਂ ਫੜ ਫੜ ਕੇ ਜਗਾੜੂ ਰੇਹੜੀਆਂ ਥਾਣੇ ਭਰਨੇ ਪੈਣਗੇ। ਇਹਦੀ ਜੇ ਕੱਲ੍ਹ ਨੂੰ ਲੜਾਈ ਝਗੜਾ ਜਾਂ ਕੋਈ ਵੀ ਗੱਲਬਾਤ ਹੋਈ, ਉਹਦੀ ਜ਼ਿੰਮੇਵਾਰ ਪ੍ਰਸ਼ਾਸਨ ਜਾਂ ਸਰਕਾਰ ਹੋਊਗੀ, ਕਿਉਂਕਿ ਕੋਰਟਾਂ 'ਚ ਵੀ ਜਾ ਕੇ ਵੇਖ ਲਿਆ ਸਾਰਾ ਕੁਝ, ਜਿੱਥੇ ਜਿੱਥੇ ਤੱਕ ਧਰਨੇ ਲਾਉਣੇ ਸੀ ਲਾ ਲਏ, ਰੋਡ ਬੰਦ ਕਰ ਲਏ, ਪਰ ਇੱਕ ਮਜਬੂਰੀ ਬਣ ਜਾਣੀ ਹੈ ਸਾਡੇ ਪ੍ਰਧਾਨਾਂ ਦੀ, ਟਰਾਂਸਪੋਰਟ ਦੀ, ਕਿਉਂਕਿ ਇਕੱਲੇ ਇਕੱਲੇ ਡਰਾਈਵਰ ਨੇ ਸਾਰੀ ਇਕੱਠੀ ਗਰੁੱਪ ਬਣ ਕੇ ਜਗਾੜੂ ਰੇਹੜੀਆਂ ਸਾਰੇ ਪੰਜਾਬ 'ਚ ਫੜ ਫੜ ਬੰਦ ਕਰਨੀਆਂ। ਮੁੜ ਕੇ ਬਾਅਦ 'ਚ ਕੋਈ ਵੀ ਗੱਲਬਾਤ ਉਹ ਦੇਖੀ ਜਾਊਗੀ। ਤੇ ਦੂਜੀ ਗੱਲ, ਜਿਹੜੇ ਆਨਲਾਈਨ ਚਲਾਨ ਜਿਹੜੇ ਹਮੇਸ਼ਾ ਸਾਡੇ ਜ਼ਿਲ੍ਹੇ 'ਚ ਵੀ ਬੜੇ ਹੋ ਰਹੇ ਆ, ਕਿਉਂਕਿ ਇਹ ਆਮ ਪ੍ਰਾਈਵੇਟ ਮੋਬਾਈਲ ਦੇ ਉੱਤੇ ਵੀਡੀਓ ਬਣਾ ਕੇ ਥਾਣਿਆਂ ਦੇ ਵਿੱਚ ਜਾ ਕੇ ਲੋਕਾਂ ਦੇ ਚਲਾਨ ਕਰਦੇ ਆ। ਮੈਂ ਆਮ ਪਬਲਿਕ ਨੂੰ ਬੇਨਤੀ ਕਰਦਾ ਤੇ ਸਾਡੀ ਟਰਾਂਸਪੋਰਟ ਨੂੰ ਬੇਨਤੀ ਕਰਦਾ ਕਿ ਜੇ ਕੱਲ੍ਹ ਨੂੰ ਐਸਐਸਪੀ ਨਾਲ ਘਿਰਾਓ ਕਰਦੇ ਹਾਂ ਅਸੀਂ ਪੂਰੇ ਪੰਜਾਬ ਦਾ, ਪਰ ਆਮ ਜਨਤਾ ਵੀ ਸਾਡਾ ਜਿਹੜਾ ਸਾਡੀ ਯੂਨੀਅਨ ਦਾ ਸਹਿਯੋਗ ਦੇਵੇ, ਕਿਉਂਕਿ ਇਹਨਾਂ ਨੇ ਤੇ ਲੁੱਟ ਮਚਾਈ ਹੋਈ ਆਮ ਆਦਮੀ ਪਾਰਟੀ ਨੇ, ਕਿ ਆਮ ਆਦਮੀ ਥੋੜ੍ਹੀ ਹੈ ਕਿ ਜਿੱਥੋਂ ਵੀ ਮਤਲਬ ਦਿਲ ਕਰਦਾ ਕਿ ਕਿਵੇਂ ਟਰਾਂਸਪੋਰਟ ਨੂੰ ਲੁੱਟਣਾ, ਕਿਵੇਂ ਲੋਕਾਂ ਨੂੰ ਲੁੱਟਣਾ। ਇਹਨਾਂ ਨੇ ਆਪਣਾ ਜਿਹੜਾ ਢਾਂਚਾ ਜਿਹੜਾ ਕੋਈ ਨਾ ਕੋਈ ਨਵਾਂ ਤਿਆਰ ਕੀਤਾ ਹੁੰਦਾ, ਕਦੀ ਗ੍ਰੀਨ ਟੈਕਸ ਲਾ ਲਓ, ਕਦੀ ਜੁਰਮਾਨੇ ਪਾ ਲਓ। ਇੰਨੀਆਂ ਬੇਨਤੀਆਂ ਕਹਿੰਦਾ ਹੋਇਆ ਧੰਨਵਾਦ, ਵੱਧ ਤੋਂ ਵੱਧ ਸ਼ੇਅਰ ਕਰਿਓ।